ਪੌਣ ਨੂੰ ਸਮ ਰੱਖੋ। ਜਿਹਨੂੰ ਆਪਾਂ ਨੂੰ ਪਾਤਸ਼ਾਹ ਸਮਝਾਉਂਦੇ, ਜਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁੱਧ। ਜਾਂ ਹੀ ਤੁਸੀਂ ਪੌਣ ਨੂੰ ਸਮ ਰੱਖ ਲਿਆ, ਤੁਸੀਂ ਜਿੱਥੇ ਮਰਜ਼ੀ ਧਿਆਨ ਲਾਓ, ਸੱਚ 'ਚ ਲਾ ਲਓ, ਨਾਮ 'ਚ ਲਾ ਲਓ, ਗੁਰਮੰਤਰ 'ਚ ਲਾ ਲਓ, ਇਹ ਪੰਜ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰਨਗੇ। ਜਦੇ ਹੀ ਪੌਣ ਦਾ ਸੰਤੁਲਨ ਵਿਗੜਿਆ, ਚੰਦ ਤੇ ਸੂਰਜ, ਸੂਰਜ ਦਾ ਸੰਤੁਲਨ ਵਿਗਾੜਤਾ, ਗਾੜੀ ਇਹਨਾਂ 'ਚ ਵੱਧ ਘੱਟ ਦਿਖਣ ਡੈ ਪਿਆ। ਇੱਧਰੋਂ ਨਾਸਾਂ ਦਾ ਸੰਤੁਲਨ ਵਿਗਾੜਤਾ, ਇੱਧਰ ਵੀ ਵੱਧ ਘੱਟ ਹੋ ਗਈ ਪੌਣ। ਥੱਲੇ ਜਿਹੜੀ ਆ ਰਸਨਾ ਵਾ, ਇਹ 'ਤੇ ਅੱਗ ਰੱਖਤੀ। ਜਿਉਂ ਹੀ ਆਪਾਂ ਇੱਥੇ ਬੋਲਣਾ ਸ਼ੁਰੂ ਕੀਤਾ, ਆਪਾਂ ਨੂੰ ਭੇਤ ਨਹੀਂ, ਤੇ ਇਹ ਫਿੱਕੇ ਬਚਨ ਸ਼ੁਰੂ ਕਰਤੇ। ਤੇ ਪਾਤਸ਼ਾਹ ਸਮਝਾਉਂਦੇ, ਕਹਿੰਦੇ ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ। ਸਾਹਮਣੇ ਦਰਗਾਹ ਵਾ, ਕਹਿੰਦੇ ਦਰਗਹਿ ਫਿੱਕਾ ਸੁੱਟੀਏ, ਮੂੰਹ ਥੁੱਕਾਂ ਫਿੱਕੇ ਪਾਏ। ਤੇ ਜਦੋਂ ਹੁਣ ਆਪਾਂ ਇਹ ਫਿੱਕਾ ਫਿੱਕਾ ਕਰੀ ਜਾਵਾਂਗੇ ਤੇ ਆਪਣਾ ਮਨ ਵੀ ਫਿੱਕਾ, ਤਨ।